ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਭੈਣੋ ਤੇ ਵੀਰੋ, ਕੀ ਤੁਸੀਂ ਕਦੇ ਸੋਚਿਆ ਹੈ, ਜੇ ਕੋਈ ਮਨੁੱਖ ਪੂਰੀ ਦੁਨੀਆ ਨੂੰ ਆਖੇ ਕਿ ਪਰਮਾਤਮਾ ਸਿਰਫ ਕਿਸੇ ਇੱਕ ਥਾਂ ਹੀ ਨਹੀਂ, ਸਗੋਂ ਹਰ ਰੇਸ਼ੇ ਵਿੱਚ ਵਸਦਾ ਹੈ, ਤਾਂ ਕੀ ਹੋਵੇਗਾ? ਸਦੀਆਂ ਪਹਿਲਾਂ ਮੱਕੇ ਦੀ ਧਰਤੀ ਤੇ ਇੱਕ ਅਜਿਹਾ ਚਮਤਕਾਰ ਵਾਪਰਿਆ, ਜਿਹੜਾ ਨਾ ਸਿਰਫ ਉੱਥੇ ਮੌਜੂਦ ਲੋਕਾਂ ਨੂੰ ਬਲਕਿ ਪੂਰੇ ਸੰਸਾਰ ਨੂੰ ਇੱਕ ਅਮਰ ਸਿੱਖਿਆ ਦੇ ਗਿਆ। ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਹਜ ਯਾਤਰਾ ਦੌਰਾਨ ਮੱਕਾ ਪਹੁੰਚੇ। ਰਾਤ ਦੇ ਸਮੇਂ ਗੁਰੂ ਸਾਹਿਬ ਨੇ ਥਕਾਵਟ ਕਰਕੇ ਇੱਕ ਥਾਂ ਵਿਸ਼ਰਾਮ ਕੀਤਾ ਅਤੇ ਆਕਾਸ਼ ਹੇਠਾਂ ਲੇਟ ਗਏ। ਉਹਨਾਂ ਦੇ ਪੈਰ ਕਾਬੇ ਦੀ ਦਿਸ਼ਾ ਵੱਲ ਸਨ। ਜਦੋਂ ਇੱਕ ਮੁੱਲਾ ਨੇ ਇਹ ਦੇਖਿਆ ਤਾਂ ਉਸ ਦਾ ਰੋਸ ਭਰ ਗਿਆ। ਉਹ ਗੁਰੂ ਜੀ ਦੇ ਕੋਲ ਆਇਆ ਤੇ ਗੁੱਸੇ ਨਾਲ ਕਿਹਾ, "ਐ ਬੇਅਦਬ, ਤੂੰ ਆਪਣੇ ਪੈਰ ਕਾਬੇ ਵੱਲ ਕਰਕੇ ਕਿਵੇਂ ਲੇਟ ਸਕਦਾ ਹੈ? ਕੀ ਤੈਨੂੰ ਪਰਮਾਤਮਾ ਦਾ ਡਰ ਨਹੀਂ?" ਇਹ ਸੁਣ ਕੇ ਸਭ ਲੋਕਾਂ ਦੀਆਂ ਅੱਖਾਂ ਗੁਰੂ ਜੀ ਵੱਲ ਟਿਕ ਗਈਆਂ। ਹਰ ਕੋਈ ਸੋਚ ਰਿਹਾ ਸੀ, ਹੁਣ ਕੀ ਹੋਵੇਗਾ? ਕੀ ਗੁਰੂ ਸਾਹਿਬ ਮੁੱਲੇ ਦੀ ਗੱਲ ਸੁਣ ਕੇ ਉੱਠ ਖੜਨਗੇ ਜਾਂ ਕੋਈ ਹੋਰ ਵੱਡੀ ਗੱਲ ਕਹਿਣਗੇ? ਪਰ ਗੁਰੂ ਨਾਨਕ ਸਾਹਿਬ ਦੀ ਸ਼ਾਂਤ ਮੁਸਕਰਾਹਟ ਨੇ ਉਸ ਵੇਲੇ ਦਾ ਮਾਹੌਲ ਹੀ ਬਦਲ ਦਿੱਤਾ। ਗੁਰੂ ਜੀ ਨੇ ਬੜੀ ਧੀਰਜ ਨਾਲ ਕਿਹਾ, "ਭਾਈ, ਮੇਰੇ ਪੈਰ ਉਸ ਪਾਸੇ ਕਰ ਦੇ ਜਿੱਥੇ ਪਰਮਾਤਮਾ ਨਾ ਵਸਦਾ ਹੋਵੇ।" ਮੁੱਲਾ ਹੈਰਾਨ ਰਹਿ ਗਿਆ। ਉਸਨੇ ਗੁਰੂ ਜੀ ਦੇ ਪੈਰ ਖਿੱਚ ਕੇ ਦੂਜੀ ਦਿਸ਼ਾ ਵੱਲ ਕੀਤੇ, ਪਰ ਅਚੰਭਾ, ਜਿੱਥੇ ਵੀ ਪੈਰ ਮੁੜਦੇ, ਕਾਬਾ ਉਸੇ ਪਾਸੇ ਨਜ਼ਰ ਆਉਂਦਾ। ਇਹ ਨਜ਼ਾਰਾ ਦੇਖ ਕੇ ਲੋਕ ਸਹਿਮ ਗਏ। ਕਿਸੇ ਨੂੰ ਸਮਝ ਨਾ ਆਈ ਕਿ ਇਹ ਕੀ ਹੋ ਰਿਹਾ ਹੈ। ਉਸ ਵੇਲੇ ਗੁਰੂ ਸਾਹਿਬ ਦੇ ਅਖੰਡ ਬਚਨ ਗੂੰਜੇ, "ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ।" ਯਾਨੀ ਸਾਰੀ ਸ੍ਰਿਸ਼ਟੀ ਵਿੱਚ ਇੱਕੋ ਪਰਮਾਤਮਾ ਦਾ ਨਾਮ ਹੀ ਰਾਜ ਕਰ ਰਿਹਾ ਹੈ। ਗੁਰੂ ਜੀ ਨੇ ਫਿਰ ਅੱਗੇ ਸਮਝਾਇਆ, ਪਰਮਾਤਮਾ ਕਿਸੇ ਇੱਕ ਕੋਨੇ ਜਾਂ ਥਾਂ ਦਾ ਨਹੀਂ, ਉਹ ਤਾਂ ਹਵਾ ਵਾਂਗੂ ਹਰ ਥਾਂ, ਹਰ ਜੀਵ ਵਿੱਚ ਵਿਆਪਕ ਹੈ। "ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ।" ਯਾਨੀ ਪਰਮਾਤਮਾ ਆਪ ਹੀ ਰਚਨਾ ਕਰਦਾ ਹੈ ਅਤੇ ਆਪ ਹੀ ਇਸ ਨੂੰ ਚਲਾਉਂਦਾ ਹੈ। ਉਸ ਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ।
ਜਦੋਂ ਮੁੱਲੇ ਨੇ ਆਪਣੀਆਂ ਅੱਖਾਂ ਨਾਲ ਦੇਖ ਲਿਆ ਕਿ ਜਿੱਧਰ ਵੀ ਪੈਰ ਮੁੜੇ ਕਾਬਾ ਉੱਥੇ ਹੀ ਦਿਸਦਾ ਹੈ, ਉਸ ਦੇ ਪੈਰਾਂ ਹੇਠੋਂ ਧਰਤੀ ਹੀ ਖਿਸਕ ਗਈ। ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਾ, ਅਸੀਂ ਤਾਂ ਸਮਝਦੇ ਸਾਂ ਕਿ ਰੱਬ ਸਿਰਫ ਇਸ ਕਾਬੇ ਵਿੱਚ ਹੈ, ਪਰ ਅੱਜ ਸਮਝ ਆਇਆ ਕਿ ਉਹ ਤਾਂ ਸਰਬ ਵਿਆਪਕ ਹੈ। ਗੁਰੂ ਸਾਹਿਬ ਨੇ ਬੜੇ ਨਿਮਰਤਾ ਭਰੇ ਬਚਨ ਕੀਤੇ, ਏਕ ਪਿਤਾ ਏਕਸ ਕੇ ਹਮ ਬਾਰੀਕ, ਤੂੰ ਮੇਰਾ ਗੁਰੂ ਹਾਈ। ਯਾਨੀ ਸਾਰਾ ਸੰਸਾਰ ਇੱਕੋ ਪ੍ਰਭੂ ਦੀ ਸੰਤਾਨ ਹੈ। ਇਸ ਘਟਨਾ ਤੋਂ ਸਾਨੂੰ ਵੱਡੀ ਸਿੱਖ ਮਿਲਦੀ ਹੈ। ਪਰਮਾਤਮਾ ਕਿਸੇ ਇੱਕ ਮੰਦਰ, ਮਸਜਿਦ ਜਾਂ ਗਿਰਜਾ ਘਰ ਦਾ ਬੰਦੀ ਨਹੀਂ, ਉਹ ਹਵਾ ਵਾਂਗ ਸਰਬੱਤਰ ਵਿਆਪਕ ਹੈ। ਮਨੁੱਖ ਨੂੰ ਧਰਮਾਂ ਦੇ ਵੰਡਾਂ ਵਿੱਚ ਫਸਣ ਦੀ ਬਜਾਏ ਉਸ ਅਕਾਲ ਪੁਰਖ ਦੇ ਇੱਕੋ ਨਾਮ ਨੂੰ ਜਪਣਾ ਚਾਹੀਦਾ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਯਾਨੀ ਸਾਰੇ ਜੀਵਾਂ ਦਾ ਇੱਕੋ ਹੀ ਦਾਤਾਰ ਹੈ, ਉਹ ਕਦੇ ਵੀ ਸਾਡੇ ਮਨ ਤੋਂ ਨਹੀਂ ਭੁੱਲਣਾ ਚਾਹੀਦਾ। ਪਿਆਰੇ ਸਤਸੰਗੀ ਜਨੋ, ਗੁਰੂ ਨਾਨਕ ਸਾਹਿਬ ਦੇ ਇਹ ਅਨਮੋਲ ਵਚਨ ਸਾਨੂੰ ਸਦਾ ਇਹ ਯਾਦ ਦਿਵਾਉਂਦੇ ਹਨ ਕਿ ਉਹ ਵਾਹਿਗੁਰੂ ਸਰਵ ਵਿਆਪਕ ਹੈ। ਨਾ ਉਹ ਕਿਸੇ ਇੱਕ ਪਾਸੇ ਬੱਝਿਆ ਹੈ ਤੇ ਨਾ ਹੀ ਕਿਸੇ ਇੱਕ ਮਰਿਆਦਾ ਵਿੱਚ ਸੀਮਤ ਹੈ। ਜੇ ਤੁਹਾਨੂੰ ਗੁਰੂ ਨਾਨਕ ਸਾਹਿਬ ਦੀ ਇਹ ਅਦਭੁਤ ਘਟਨਾ ਤੇ ਇਸ ਵਿਚਾਰ ਨੇ ਮਨ ਨੂੰ ਛੂਹਿਆ ਹੋਵੇ ਤਾਂ ਕਮੈਂਟ ਬਾਕਸ ਵਿੱਚ ਪ੍ਰੇਮ ਨਾਲ ਇੱਕ ਵਾਰ ਵਾਹਿਗੁਰੂ ਲਿਖੋ। ਇਹ ਸਿਰਫ ਇੱਕ ਸ਼ਬਦ ਨਹੀਂ, ਸਗੋਂ ਸਾਡੀ ਰੂਹ ਦਾ ਉਚਾਰਨ ਹੈ ਜੋ ਸਾਨੂੰ ਪ੍ਰਭੂ ਨਾਲ ਜੋੜਦਾ ਹੈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਇਸ ਪਵਿੱਤਰ ਸੁਨੇਹੇ ਨੂੰ ਆਪਣੇ ਤੱਕ ਹੀ ਸੀਮਿਤ ਨਾ ਰੱਖੋ। ਇਸ ਨੂੰ ਹੋਰ ਭਰਾਵਾਂ ਅਤੇ ਭੈਣਾਂ ਤੱਕ ਵੀ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ। ਤੇ ਜੇ ਤੁਸੀਂ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ, ਤਾਂ ਜੋ ਗੁਰੂ ਸਾਹਿਬ ਦੇ ਅਮਰ ਵਚਨ, ਇਤਿਹਾਸਕ ਕਹਾਣੀਆਂ ਅਤੇ ਗੁਰਬਾਣੀ ਦੇ ਅਨਮੋਲ ਮੋਤੀ ਤੁਹਾਡੇ ਤੱਕ ਸਦਾ ਪਹੁੰਚਦੇ ਰਹਿਣ। ਕਿਉਂਕਿ ਗੁਰਬਾਣੀ ਕਹਿੰਦੀ ਹੈ, ਵਾਹਿਗੁਰੂ ਵਾਹਿਗੁਰੂ ਜਪ ਮਨ ਮੇਰੇ, ਨਿਰਮਲ ਹੋਵੀ ਜੀਉ। ਯਾਨੀ ਹੇ ਮੇਰੇ ਮਨ, ਵਾਹਿਗੁਰੂ ਵਾਹਿਗੁਰੂ ਜਪਣ ਨਾਲ ਤੂੰ ਪਵਿੱਤਰ ਹੋ ਜਾਵੇਂਗਾ। ਇਸ ਕਰਕੇ ਆਓ ਸਭ ਮਿਲ ਕੇ ਇੱਕੋ ਸੁਰ ਵਿੱਚ ਵਾਹਿਗੁਰੂ ਦਾ ਨਾਮ ਜਪਦੇ ਹੋਏ ਪ੍ਰੇਮ, ਸ਼ਾਂਤੀ ਅਤੇ ਸੱਚਾਈ ਨੂੰ ਸੰਸਾਰ ਦੇ ਕੋਨੇ-ਕੋਨੇ ਤੱਕ ਫੈਲਾਈਏ। ਸਭ ਮਿਲ ਕੇ ਪ੍ਰੇਮ ਨਾਲ ਉਚਾਰਨ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ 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 ਵਾਹਿਗੁਰੂ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।